ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਆ। ਤੁਸੀਂ ਸੋਚਦੇ ਹੋਣੇ ਵੀ ਮੈਂ ਇੰਨਾ ਤਿਆਰ ਵਿਆਰ ਹੋ ਕੇ ਲਾਈਵ ਵੀਡੀਓ ਸ਼ੁਰੂ ਕਰੀ ਆ, ਉਹ ਵੀ ਦੱਸਦੇ ਆ, ਪਰ ਉਹ ਤੁਸੀਂ mahal vlogs ਬਾਰੇ ਦੇਖਿਓ, ਮੈਂ ਜਾਨ mahal vlogs ਬਾਰੇ ਦੇਖਿਓ, ਤਿਆਰ ਹੋ ਕੇ ਅਸੀਂ ਕਿੱਥੇ ਗਏ, ਕਿੱਥੇ ਦੀ ਵੀਡੀਓ ਬਣੀ ਆ। ਕਦੇ ਕਦੇ ਥੋੜ੍ਹੀ ਬਹੁਤੀ ਟੌਰ ਜੀ ਕੱਢ ਲਈਦੀ ਆ ਵੀ ਉਹ ਕੌਣ ਆਉਂਦੇ ਨੇ। ਚਲੋ ਮੈਂ ਹੁਣ ਇੱਧਰ ਦਿਖਾਈਏ ਕਿਆ ਪ੍ਰੋਗਰੈਸ ਅੱਜ ਦੀ। ਕਿਆ ਹੋ ਗਿਆ? ਵਧੀਆ ਲੱਗਦੀ ਹੈ
ਥੋੜਾ ਚੀਜ਼ ਨਾ ਕੱਟਣਾ ਪੈ ਚੀਜ਼ ਨਾ ਕੱਟਣਾ ਪੈ ਜਾਵੇ ਕਹਿੰਦਾ ਉੱਪਰ।
ਹੈਂ? ਸਿਖਰ ਜਾ ਕੇ ਉਹ ਤਾਂ ਕੋਈ ਗੱਲ ਹੀ ਨਹੀਂ ਜੀ, ਇੰਨਾ ਕੁ ਤਾਂ ਕੱਟੇ ਹੋਊਗਾ ਫਿਰ।
ਮਾੜਾ ਮੋਟਾ ਭਜਾ ਹੋ ਜਾਂਦਾ, ਭਜਾ ਹੋ ਜਾਂਦਾ ਮਾੜਾ ਮੋਟਾ।
ਹੂੰ ਉਹ ਯਾਰ ਸਿਖਰ ਜਾ ਕੇ ਪੀਸ ਤਾਂ ਨਹੀਂ ਘੱਟ ਹੋਊਗਾ, ਉੱਦਾਂ ਮਿਣ ਕੇ ਲਾਈ ਆ।
मैंने के लाई ਉੱਪਰ ਕੋਠੇ 'ਤੇ ਟੈਲਾਂ ਵਿਛਾ ਕੇ ਨਾਪ ਕੇ।
ਅੱਛਾ ਵੀ ਉੱਪਰ ਤਾਂ ਉਹ ਸਰ ਐਨ ਪੂਰਾ ਪੀਸ ਲੱਗੂਗਾ।
ਹਾਂ ਸਿਰੇ, ਹਾਂ ਸਿਰੇ 'ਤੇ ਨਾਪ ਕੇ ਕੋਠੇ 'ਤੇ ਟੈਲਾਂ ਵਿਛਾ ਕੇ ਆ ਗਰੁੱਪ ਫਸਾ ਕੇ ਫਿਰ ਸ਼ੁਰੂ ਕਰੀਏ ਲਾਣੀ।
ਹੂੰ ਹੂੰ ਨਹੀਂ ਜੇ ਹੁਣ ਪਹਿਲ ਉੱਪਰ ਤੋਂ ਸ਼ੁਰੂ ਕਰ ਲੈਂਦਾ।
ਨਾ ਉੱਪਰ ਤੇ ਸ਼ੁਰੂ ਹੁੰਦੀ ਨਹੀਂ ਨਾ,
ਹੈਂ ਮੈਂ ਕਹਿਣ ਦਾ ਆਤ ਨਾ, ਮੈਂ ਕਿਹਾ ਉੱਪਰ ਜਿਹੜੀ ਉੱਪਰਲੀ ਟਾਇਲ ਲੱਗਣੀ ਕਟਿੰਗ ਵਾਲੀ ਨਾ ਲੱਗ ਜਾਵੇ।
ਉੱਪਰ ਤੇ ਸ਼ੁਰੂ ਹੁੰਦੀ ਨਹੀਂ। ਨਹੀਂ
ਹਾਂ
ਕਟਿੰਗ ਤਾਂ ਲੱਗਣੀ ਨਹੀਂ ਵੈਸੇ ਮੇਰੇ ਹਿਸਾਬ ਨਾਲ, ਮੈਂ ਤਾਂ ਪੂਰੀ ਮਿਣ ਕੇ ਲਾਈ ਹੈ।
ਹੂੰ ਹੂੰ
ਇਹ ਮੇਰੀ ਸਵਾ ਉਨੱਤਰ,
ਹੂੰ ਹੂੰ
ਸਵਾ ਉਨੱਤਰ ਕਿੱਧਰ ਜਾ ਰਿਹਾ? ਸਵਾ ਉਨੱਤਰ,
ਹੂੰ
ਸਵਾ ਉਨੱਤਰ ਆ ਦੇਖੋ
ਪੂਰਾ ਪੂਰਾ ਹੀ ਹੋਊਗਾ ਇੱਧਰ।
ਹੈ ਕਿ ਨਹੀਂ?
ਮੈਂ ਤਾਂ ਥੱਲੇ ਉੱਪਰ ਵਿਛਾ ਕੇ ਫਿਰ ਇੱਥੇ ਉੱਪਰ ਤੇ ਮਿਣ ਕੇ ਲਾਈ ਥੱਲੇ ਨੂੰ,
ਹਾਂ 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 ਮਿਣ ਕੇ
ਤੇ ਉੱਪਰ ਵੀ ਆ ਗਏ।
ਕਿਆ ਉਹਨਾਂ ਉੱਪਰ ਵੀ
ਉੱਪਰ ਵੀ ਦੋ ਹੋ ਗਏ, ਚਾਰ ਹੋ ਗਏ।
ਨਹੀਂ ਪਤਾ ਚੱਲਣਾ ਬਹੁਤ।
ਕੱਟਣਾ ਚੱਲੋ ਤੂੰ ਲਗਾ।
ਚਾਰ ਹੋ ਗਏ।
ਚਾਹ ਦਾ ਰੌਲਾ, ਚਾਹ ਦਾ ਰੌਲਾ ਕੱਲ੍ਹ ਦਾ ਪਿਆ ਹੋਇਆ। ਉੱਪਰ ਵੀ ਜਾਈਏ।
यही चार है बड़ा
ਹੈਂ
और इधर कर ला।
ਉਹ ਸਾਰੀ ਲੱਗੂ ਫਿਰ ਪਤਾ ਲੱਗਣਾ, ਤਾਂ ਵਧੀਆ ਲੱਗ ਉਹਦੇ ਨਾਲੇ ਮਿਲ ਜਾਣੀ ਇਹ। ਇਹਨਾਂ ਪੀਸ ਲੈ ਕੇ ਆਵਾਂ ਉੱਪਰ ਤੇ। ਉਹ ਆ ਗਏ ਭਾਈ।
हाँ जी
ਤੁਸੀਂ ਕਹਿੰਦੇ ਅੱਜ ਲੱਗੂ ਕੱਲ੍ਹ ਲੱਗੂ, ਤੁਸੀਂ ਐਂ ਕਰੀ ਆਏ ਫੇਰ ਲੱਗੇ ਇੱਥੇ, ਹਟਦੇ ਨਹੀਂ ਤੁਸੀਂ ਇੱਧਰ।
हाँ जी
ਮੈਂ ਤੁਸੀਂ ਹਟਦੇ ਹੀ ਨਹੀਂ ਹੈਗੇ। ਮੈਂ ਮਾੜੀ ਜਿਹੀ ਇੱਕ ਮਿਲਾ ਕੇ ਦੇਖੀਏ, ਜੇ ਥੱਲੇ ਟਾਈਲਾਂ ਲੱਗ ਰਹੀ, ਮੈਂ ਕਹਿੰਦਾ ਉਹਦੇ ਨਾਲੇ ਮਿਲ ਗਿਆ ਨਾ।
हाँ सेम ही है, सेम ही है।
ਹੈਂ ਦੇਖਦੇ ਜਾ ਕੇ ਜਿਹੜੇ ਥੱਲੇ ਟਾਈਲਾਂ ਉਹਦੇ ਨਾਲ ਦੇਖਦੇ ਮਿਲਾ ਕੇ। ਨਾ ਮੈਂ ਕਿਹਾ ਕੱਪੜਾ ਜਿਹਾ ਮਾਰ ਪਹਿਲਾਂ ਮਾੜਾ ਜਿਹਾ।
ਆ ਮਿਲੇ ਗਿਆ ਨਾਲੇ, ਉਨੀ ਇੱਕੀ ਦਾ ਹੀ ਫਰਕ ਆ। ਅਸੀਂ ਗੇਰ ਨਾ ਨਹੀਂ, ਠੀਕ ਆ। ਹੈਂ, ਨਾਲੇ ਆ ਥੋੜਾ ਬਹੁਤਾ ਵੀ ਫਰਕ ਆ, ਨਾਲੇ ਮਿਲ ਗਈ। ਮੇਰੇ ਪਾਊਡਰ ਲਾਉਂਦਾ, ਮੈਂ ਕਿਹਾ ਪਾਊਡਰ ਲਾਉਣ ਲੱਗਿਆ ਮੇਰੇ। ਇਹਦੀ ਕਲਾਕਾਰੀ ਹੋਈ ਇੱਕ ਤੁਹਾਡੀ, ਮੈਂ ਵੀ ਕਲਾਕਾਰੀ ਹੋਈ ਇੱਕ। ਇਹ ਨਾ ਉੱਥੇ ਲੱਗ ਜਾਣੀ, ਜਿਵੇਂ ਪਹਿਲੇ ਬਹੁਤ ਵਾਰੀ ਦੱਸਿਆ, ਜਿਹੜੀ ਆਹ ਕਟਿੰਗ ਹੋਈ ਹੋਈ ਆ, ਅੱਜ ਜਾਂ ਕੱਲ੍ਹ ਨੂੰ ਲੱਗ ਜਾਣਾ ਇਹਨਾਂ ਨੇ ਮੇਰੇ, ਕੱਲ੍ਹ ਨੂੰ ਲੱਗਣਗੇ ਮੇਰੇ ਖਿਆਲ 'ਚ। ਕੱਲ੍ਹ ਨੂੰ ਜਦ ਤੱਕ ਬਾਈ ਨੇ ਵੀ ਇਹਨੇ ਵੀ ਖਿੱਚ ਦੇਣਾ ਕੰਮ। ਮੈਂ ਕਿਹਾ ਧੰਮੇ ਨੂੰ ਬੁਲਾਉਣਾ ਪੈਣਾ ਇੱਕ ਵਾਰੀ ਯਾਰ।
ਹਾਂਜੀ।
ਹਾਂ, ਇੱਥੇ ਨਾ ਥੋੜ੍ਹਾ ਜਿਹਾ ਇੱਕ ਕੰਧ ਕਰਨੀ ਇੱਥੇ,
ਲਈਏ
ਮੈਂ ਕਿਹਾ ਲਾਲ ਬਾਲਟੀ ਭਰ ਕੇ ਰੱਖਦੀ ਅੰਦਰ, ਤਾਂ ਮੈਂ ਸਵੇਰੋਂ ਆਇਆ ਤਾਂ।
ਉਹਨੂੰ ਬਣਾਉਣ ਦੇ ਲਈ ਕੰਧ ਕਰਾਉਣੀ ਪੈਣੀ ਹੈ, ਤਾਂ ਤਾਂ ਫਿਰ ਇਹਤੇ ਟਾਇਲ ਲੱਗਣੀ ਆ। ਜਦ ਤੱਕ ਆਹ ਲਾਉਂਦੇ ਆਹ ਲਾਉਂਦੇ, ਉਹ ਉੱਥੇ ਕੰਧ ਕਰਨੀ ਹੈ। ਉਹਦੇ ਜਿੱਦਾਂ ਹੁਣ ਦੂਜਾ ਆਪਣਾ ਆਰਕੀਟੈਕਟ, ਉਹ ਕਹਿੰਦਾ ਪੂਰੀ ਇੱਥੇ ਪੂਰੀ ਉਹ ਕਰ ਦੋ, ਉਹ ਥੋੜ੍ਹਾ ਖਰਚਾ ਬਹੁਤ ਜ਼ਿਆਦਾ ਹੋ ਜਾਣਾ ਉਹਦੇ ਉੱਪਰ, ਤਾਂ ਟਾਈਮ ਬਹੁਤ ਲੱਗਣਾ ਉਹਨੂੰ, ਫਿਰ ਲਪਾਈ ਹੋਊਗੀ ਉਹਦੇ ਉੱਪਰ। ਜਾਂ ਫਿਰ ਐਂ ਕਰੇ, ਇਹਦੀ ਸੇਧ ਸੇਧ ਕਰ ਲੈਂਦੇ ਕੰਧ, ਇਹਦੀ ਸੇਧ ਸੇਧ ਸਿੱਧੀ ਸਿੱਧੀ ਜੇ ਕਰਨੀ ਹੈ। ਬਾਕੀ ਤਾਂ ਮੇਰੇ ਨਾਲ ਸਲਾਹ ਕਰਦੇ ਆ, ਫਿਰ ਇੱਟ ਆਊਗੀ ਹੋਰ।
ਉਹ ਜਲੂਸ ਲੱਗਣਾ, ਰਹਿਣ ਦਿੰਦੇ ਜਲੂਸ ਲੱਗਣਾ ਉੱਥੇ, ਉਹ ਵਿੱਚ ਕੰਧ ਖੜੀ ਕਰ ਦੇਣੀ।
ਹੈਂ, ਕਾਹਦਾ ਰਹਿਣ ਦੇਣੀ ਇੱਦਾਂ?
ਹਾਂ, ਉਹਨਾਂ ਤੇ ਬੜੀਆਂ ਬੜੀਆਂ ਪੌੜੀਆਂ ਖੜੀਆਂ।
ਇੱਕ ਮਿੰਟ ਲਈਏ ਤਾਂ
ਉਹ ਐਂ ਤਾਂ ਬੜੀਆਂ ਬੜੀਆਂ ਖੜੀਆਂ, ਫਿਰ ਸਿਲੰਡਰ ਵੀ ਤਾਂ ਰੱਖਣਾ ਉੱਥੇ, ਜਾਂ ਫਿਰ ਲੱਕੜੀ ਦਾ ਬਣੂਗਾ ਬਾਕਸ ਉੱਥੇ। ਉਹ ਸਿਲੰਡਰ ਵਾਲਾ ਪਾਇਆ ਪਿਆ।
ਯਾਰ ਕਿਆ ਕਰੀਏ?
ਉਹ ਉੱਥੇ ਬਕਸਾ ਬਣ ਜੂ ਉੱਥੇ ਖੁੱਲ੍ਹਣਾ।
ਹੂੰ ਜਾਂ ਫਿਰ ਇੱਥੇ ਸਿੰਗਲ ਉਹਦੇ ਚਾਰ ਇੰਚੀ ਕੰਧ ਕਰਵਾ ਦਿੰਦੇ ਸੇਧ ਸੇਧ ਆਹ ਇੱਥੇ ਤੇ ਕੱਟ ਪਵਾ ਦਿੰਦੇ, ਉਹਨਾਂ ਨਾਲ ਟਾਇਲ ਬਾਹਰ ਲੈ ਜੂ, ਅੰਦਰ ਲੈ ਜੂ ਟਾਇਲ, ਸੋਹਣਾ ਕੱਟ ਜਿਹਾ ਬਣ ਜੂਗਾ।
ਉਹ ਬਹੁਤ ਟਾਈਮ ਹੋ ਗਿਆ।
ਠੀਕ ਜੀ,
ਉਹ ਵੀ
ਜਿਹੜਾ ਜਿਹੜਾ ਸਾਡਾ ਤਾਂ
ਚੱਲ ਦੇਖਦੇ ਬਾਕੀ ਕਿਆ ਬਣਦਾ
ਮੈਂ ਕਹਿੰਦਾ ਕੁਛ ਨਹੀਂ, ਇੱਕ ਤਾਂ ਗਰੰਟੀ ਮੈਂ ਕਹਿੰਦਾ ਕੁਛ ਨਹੀਂ ਹੁੰਦਾ।
ਹੈਂ। ਚੱਲ ਦੇਖ ਲੈਂਦੇ ਆ ਫਿਰ। ਮੈਂ ਨੁਕਸਾਨ ਬਹੁਤ ਹੋਣਾ ਫਿਰ ਥੋੜ੍ਹੀ ਜੇ ਲਪਕ ਗਈ ਨਾ, ਔਖਾ ਬਹੁਤ ਹੋ ਜਾਣਾ। ਅਸੀਂ ਇਹਦੀ ਪਲਾਨ ਕਰ ਰਹੇ ਹਾਂ ਕਿ ਇਹਦੀ ਲੈਂਥ ਨਾ ਬਹੁਤ ਜ਼ਿਆਦਾ ਲੰਬੀ ਹੈ ਪੌੜੀ ਦੀ, ਵੀ ਕਿਤੇ ਗੱਭੇ ਨੂੰ ਲਪਕੇ ਨਾ। ਹੁਣ ਹਰੇਕ ਦੋ ਇਹਨੇ ਵੀ ਗਰੰਟੀ ਦੇ ਦਿੱਤੀ, ਧੰਮਾ ਮਿਸਤਰੀ ਨੇ ਗਰੰਟੀ ਦੇ ਦਿੱਤੀ, ਅਸੀਂ ਥੋੜ੍ਹੇ ਡਰਦੇ ਵੀ ਚਲੋ ਥੋੜ੍ਹੀ ਸੇਫਟੀ ਹੋ ਜੂਗੀ। ਇੱਕ ਹਾਲੇ ਇਹਦੇ ਪਰ ਫਿਰ ਉਹ ਵੱਜਣਾ ਮੇਰੇ ਖਿਆਲ 'ਚ ਪੀਓਪੀ ਮਾਰਨੀ ਪੈਣੀ ਇਹਦੇ ਪਰ ਆਹ। ਹਾਂਜੀ ਮੈਡਮ ਜੀ, ਤਿਆਰ ਹੋ? ਇੱਕ ਰਾਜ ਦੀ ਗੱਲ ਦੱਸਾਂ ਅੱਜ, ਸਾਡੇ ਘਰਾਂ ਸਵੇਰ ਦੀ ਚਾਹ ਹੁਣ ਬਣੀ ਆ, ਕਿਉਂਕਿ ਚਾਹ ਪੱਤੀ ਮੈਂ ਹੁਣ ਲੈ ਕੇ ਆਇਆ। ਮੈਂ ਕਿਹਾ ਆਹ ਦੇਖ ਤਾਂ ਚੈੱਕ ਕਰਕੇ, ਮਜੀਟੋ ਗਰਮ ਹੋ ਗਿਆ, ਨਵੀਂ ਚੀਜ਼ ਆਈ ਕੋਈ ਆਹ। ਹਾਂ, ਚਾਹ ਬਣ ਗਈ ਜੀ, ਤਿਆਰੀ ਹੈ ਜੀ ਫਿਰ।
ਚਲੋ।
ਹੋਰ ਕੁਛ ਸਮਾਨ ਮੇਰੇ ਪਰਸ 'ਚ ਪੈਸੇ ਪਾ ਦਿਓ।
ਪਰਸ ਚੱਕਿਆ ਨਾ।
ਪਰਸ ਮੈਂ ਨਹੀਂ ਚੱਕਿਆ ਹੈਗਾ। ਮੇਰੇ ਨਾਲ ਵਿੱਚ ਨਾ ਕੱਢੇ ਨਾ ਕਰੋ ਪੈਸੇ, ਦੋ ਹਜ਼ਾਰ ਰੁਪਏ ਤੇ ਰੱਖ ਰੱਖੇ ਕਰੋ। ਇਹ ਕੱਲ੍ਹ ਮੇਰੀ ਬੇਇੱਜ਼ਤੀ ਹੋਈ, ਉਹ ਕੋਈ ਬੰਦਾ ਵੀ ਕੱਲ੍ਹ ਕਿ ਪਰਸੋਂ ਮੈਂ ਚੱਕ ਕੇ ਪਰਸੋਂ ਵੀ ਜੇਬ 'ਚ ਪਾ ਲਿਆ, ਮੈਂ ਚੱਲ ਪੈਸੇ ਮੈਂ ਦਿੰਦਾ, ਜਦ ਦੇਖਿਆ ਪੈਸੇ ਨੇ ਜੇ ਬਟੂਏ 'ਚ। ਮੈਂ ਵੀ ਚੱਕ, ਮੈਂ ਤਾਂ ਆਇਆ ਦੋ ਤਿੰਨ ਹਜ਼ਾਰ ਬਟੂਏ 'ਚ ਪਾ ਕੇ ਰੱਖਿਆ ਇੱਥੇ ਨਾ। ਹੁਣ ਬਟੂਆ ਮੇਰਾ ਪਿਆ, ਇਹਦੇ ਵਿੱਚ ਕੱਢ ਕੱਢ ਕੇ ਦੇਖ, ਜਦ ਖਤਮ ਹੋ ਜਾਣਾ ਹੁਣ ਮੈਂ ਕਹਿੰਦਾ ਇੱਦਾਂ ਹੀ ਪਾ ਲੈਣਾ। ਮੈਨੂੰ ਆਇਆ ਵੀ ਕੱਲ੍ਹ ਪੱਚੀ ਛੱਬੀ ਸੌ ਰੁਪਇਆ ਦਾ ਵਿੱਚ ਇਹਨਾਂ ਨੇ ਕੱਢਿਆ, ਹੋਰ ਨੂੰ ਦੇ ਦਿੱਤਾ, ਚੱਲ ਕੰਮ ਨਿਬੜਿਆ। ਚਾਹ ਬਣ ਰਹੀ ਇੱਧਰ, ਮੇਰੇ ਵੀ ਚਾਹ ਪੱਤੀ ਹੁਣ ਲੈ ਕੇ ਆਇਆ ਮੈਂ, ਇਹ ਤੁਸੀਂ ਉਹਦੇ ਪਰ ਦੇਖ ਲਿਓ।
ਹਲੋ।
ਕਿੰਨੇ ਪਾਤੇ? ਹਜ਼ਾਰ ਰੁਪਏ ਬਹੁਤ ਆ ਬਸ,
ਹਜ਼ਾਰ ਨਹੀਂ ਹੈਗਾ, ਜ਼ਿਆਦਾ ਹੋ ਗਿਆ।
ਹੋਰ ਬਾਰਾਂ ਸੌ ਹੋਊਗਾ। ਤੁਹਾਨੂੰ ਨਾਲੇ ਕਿਹਾ ਜਿੰਨੇ ਜਿੰਨੀ ਹੁੰਦੀ ਡਿਮਾਂਡ ਉਨੀ ਪਾਏ ਕਰ। ਇਹਨਾਂ ਨੂੰ ਕਿਹਾ ਵੀ ਜਦ ਵੀ ਮੈਂ ਕਿਤੇ ਬਾਹਰ ਜਾਣਾ ਵੀ ਘੱਟੋ ਘੱਟ ਮੇਰੇ ਬਟੂਏ ਦੇ ਵਿੱਚ ਪੰਜ ਹਜ਼ਾਰ ਰੁਪਏ ਦਾ ਹੋਣਾ ਚਾਹੀਦਾ। ਕਿੰਨੀ ਵਾਰ ਇਹਨੂੰ ਸਮਝਾਇਆ। ਹੁਣ
ਸਮਝਾਏ ਦੀ ਗੱਲ ਨਹੀਂ ਪੁੱਤ, ਬੋਲੇ।
ਮੈਂ ਇੱਥੇ ਰੱਖ ਲਿਆ ਤੇ
ਕਿੱਥੇ ਦੇ ਦੇ, ਕੱਢ ਕੇ ਪਾ ਇਹਦੇ ਵਿੱਚ। ਹੁਣ ਮੈਨੂੰ ਤਾਂ ਉਸ ਹਿਸਾਬ ਨਾਲ ਮੈਂ ਜਾਂਦਾ ਹੁੰਦਾ।
ਉਹ ਮੈਂ ਇਹ ਜਿੰਨੇ ਕੁ ਹੈ ਤੇ ਉਹ ਕਰਤੇ ਤੇ।
ਬੋਲਣ ਲੱਗ ਜਾਣਾ ਜਦੋਂ ਪਹਿਲੀ ਪਤਾ ਵੀ ਬੋਲੂਗਾ, ਪਾ ਕੇ ਰੱਖੋ ਵਿੱਚ।
ਜ਼ਰੂਰ ਬੋਲਣਾ।
ਚਾਹ ਉਬਲ ਗਈ, ਚਾਹ ਉਬਲ ਗਈ, ਚਾਹ ਉਬਲ ਗਈ,
ਪਰ ਮੈਂ
ਸਾਰੀ ਥੱਲੇ ਆ ਗਈ। ਕਈ ਵਾਰ ਜੇ ਗੂਗਲ ਪੇ ਨਾ ਚੱਲੇ, ਸਰਵਰ ਡਾਊਨ ਹੋ ਜਾਵੇ, ਬੰਦਾ ਕਿਆ ਕਰੂ? ਠੰਡਾ ਪਾਣੀ ਪੀ ਮਰੂ। ਉਹ ਇਦਾਂ ਹੀ ਹੋਇਆ। ਮੈਂ ਚੱਲ ਹੁਣੇ ਆ, ਜਦ ਦੇਖਿਆ ਡੇਢ ਸੌ ਰੁਪਏ ਬਟੂਏ ਉਹਦਾ ਬਣਿਆ ਦਾ ਦਿੰਦਾ ਦੋ ਸੌ ਰੁਪਏ। ਉਹ ਕਹਿੰਦਾ ਬਾਈ ਮੈਂ ਤਾਂ ਮੈਂ ਹੁਣ ਮੈਂ ਕੈਸ਼ ਕਿੱਥੋਂ ਦੇਵਾਂ? ਮੈਂ ਬਾਈ ਗੂਗਲ ਪੇ ਚੱਲਦਾ? ਕਹਿੰਦਾ ਹਾਂ ਚੱਲਦਾ। ਮੈਂ ਨਹੀਂ ਨਹੀਂ, ਮੈਂ ਗੂਗਲ ਪੇ ਕਰ ਦੇ, ਰਹਿਣ ਦੇ। ਫਿਰ ਗੂਗਲ ਪੇ ਨਾਲ ਖਹਿੜਾ ਛੁੱਟਿਆ, ਬੇਇੱਜ਼ਤੀ ਕਰਾ ਦਿੱਤੀ ਸੀ। ਉਹ ਚੱਲ ਐਂ ਤਾਂ ਪਤਾ ਹੀ ਹੁੰਦਾ ਕਈ ਵਾਰ ਅੱਜ ਕੱਲ੍ਹ ਜ਼ਿਆਦਾ ਹੁਣ ਡਿਜੀਟਲ ਹੋਇਆ ਹੋਇਆ, ਪੈਸੇ ਅਗਲਾ ਕੋਈ ਬਟੂਏ 'ਚ ਘੱਟੇ ਰੱਖਦੇ ਬੰਦੇ, ਸਾਰਾ ਗੂਗਲ ਪੇ ਗੂਗਲ ਪੇ ਹੋਇਆ ਪਿਆ ਚਾਰੇ ਪਾਸੇ, ਅਗਲਾ ਗੂਗਲ ਪੇ ਕਰ ਦਿੰਦੇ ਜਦੇ ਨਾਲ ਦੀ ਨਾਲ। ਉਹ ਚੱਲੀਏ ਫਿਰ
ਚਲੋ, ਮੈਂ ਤੁਹਾਨੂੰ ਦੇਖਦਾ।
ਤੇ ਚੱਲੀਏ ਵੀ ਫਿਰ ਹੁਣ। ਤੇ ਅੱਜ ਤਾਂ ਆਪਾਂ ਲਾਈਵ ਛੋਟਾ ਲਾਈਵ ਹੈ, ਨਹੀਂ ਮੈਂ ਤੀਹ ਤੋਂ ਪੈਂਤੀ ਮਿੰਟ ਦਾ ਲਾਈਵ ਹੀ ਲਾਉਂਦਾ ਹੁੰਦਾ। ਹੁਣ ਅਸੀਂ ਫਿਰ ਲੇਟ ਹੋ ਰਹੇ ਜਿੱਥੇ ਪਹੁੰਚਣਾ, ਉਹਨਾਂ ਦਾ ਗਿਆਰਾਂ ਵਜੇ ਦਾ ਟਾਈਮ ਹੈ, ਜਾਣੀ ਕਿ ਸਵਾ ਗਿਆਰਾਂ, ਸਾਢੇ ਗਿਆਰਾਂ ਉੱਥੇ ਪਹੁੰਚ ਜਾਈਏ ਤੇ ਕਰੀਏ। ਬਹੁਤ ਟਾਈਮ ਬਾਅਦ ਇੱਕ ਛੋਟੀ ਜਿਹੀ ਪਾਰਟੀ ਆਈ ਹੈ, ਪਾਰਟੀ ਵੀ ਕਹਿੰਦੀ ਮੰਗਣਾ, ਉੱਥੇ ਜਾਣਾ ਆਪਾਂ ਨੇ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।